जी, चवालीस छियालीस का पना होता है। एक ये होते हैं ये जेकार्ड, ये इसको बोलते हैं जेकार्ड प्योर डाइवल जो होती है, वेलवेट कोटराइज, वेलवेट कोटराइज, इसके कलर हैं सारे ये।
ਵੈਲਵਟ ਕਟਰਾਈ। ਹਾਂਜੀ, ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ।
ये सिर्फ डेढ़ सौ रुपये मीटर।
ਸਵਾਗਤ ਕਰਦੇ ਹਾਂ ਤੁਹਾਡਾ ਆਪਣੇ ਚੈਨਲ ਤੇ ਤੇ ਇੱਕ ਨਵੀਂ ਵੀਡੀਓ ਦੇ ਵਿੱਚ। ਅੱਜ ਆਪਾਂ ਪਹੁੰਚੇ ਹਾਂ ਸ਼ਹਿਰ ਚੰਡੀਗੜ੍ਹ। ਅੱਜ ਦੀ ਵੀਡੀਓ ਦੇ ਵਿੱਚ ਆਪਾਂ ਤੁਹਾਨੂੰ ਸ਼ਹਿਰ ਚੰਡੀਗੜ੍ਹ ਦੀ ਫਰਾਈਡੇ ਸੇਲ ਦਿਖਾਵਾਂਗੇ, ਜਿੱਥੋਂ ਤੁਸੀਂ ਸੂਟ ਬਹੁਤ ਹੀ ਸਸਤੇ ਰੇਟਾਂ ਤੇ ਲੈ ਸਕਦੇ ਹੋ। ਇਹ ਜਿਹੜੀ ਸੇਲ ਹੈ ਸੈਕਟਰ ਵੀਹ ਜਾਮਾ ਮਸਜਿਦ ਦੇ ਨੇੜੇ ਲੱਗਦੀ ਆ। ਇੱਧਰ ਪਿੱਛੇ ਇਹ ਜਾਮਾ ਮਸਜਿਦ ਹੈ, ਜਾਮਾ ਮਸਜਿਦ ਦੇ ਨਾਲ ਇੱਕ ਗਰਾਊਂਡ ਹੈ ਤੇ ਉਹਦੇ ਵਿੱਚ ਇਹ ਸੇਲ ਲੱਗਦੀ ਹੈ ਹਰੇਕ ਫਰਾਈਡੇ ਨੂੰ। ਤੇ ਬਾਕੀ ਕਮੈਂਟਸ ਬਹੁਤ ਆਉਂਦੇ ਹੁੰਦੇ ਨੇ, ਆਪਾਂ ਪਹਿਲਾਂ ਵੀ ਵੀਡੀਓ ਪਾਈ ਆ ਵੀ ਲੋਕੇਸ਼ਨ ਦੱਸੋ। ਮੈਂ ਅੱਗੇ ਵੀ ਵੀਡੀਓ ਦੇ ਸ਼ੁਰੂ 'ਚ ਲੋਕੇਸ਼ਨ ਜਿਹੜੀ ਉਹ ਬੋਲਦਾ ਨਾ ਹੁੰਦਾ, ਤੇ ਅੱਜ ਵੀ ਆਪਾਂ ਸਾਰੀ ਪ੍ਰੋਪਰ ਲੋਕੇਸ਼ਨ ਤੁਹਾਨੂੰ ਦੱਸਤੀ। ਸੈਕਟਰ ਵੀਹ ਜਾਮਾ ਮਸਜਿਦ ਚੰਡੀਗੜ੍ਹ, ਹਰੇਕ ਫਰਾਈਡੇ ਨੂੰ ਇਹ ਸੇਲ ਲੱਗਦੀ ਆ। ਸੋ ਚੱਲਦੇ ਹਾਂ, ਅੱਜ ਦੀ ਵੀਡੀਓ 'ਚ ਬਣੇ ਰਹੋ, ਸਾਰੀ ਸੇਲ ਆਪਾਂ ਤੁਹਾਨੂੰ ਦਿਖਾਉਂਦੇ ਆ। ਚੱਲਦੇ ਹਾਂ ਆਪਾਂ ਸਾਰੀ ਸੇਲ ਦੇਖਦੇ ਹਾਂ। ਇਹ ਗਰਾਊਂਡ ਦੇ ਵਿੱਚ ਇਹ ਸੇਲ ਲੱਗਦੀ ਹੈ। ਆਹ ਸਾਈਡ ਇੱਥੇ ਆਹ ਜਾਮਾ ਮਸਜਿਦ ਹੈ, ਜਾਮਾ ਮਸਜਿਦ ਦੇ ਨਾਲ ਇਹ ਗਰਾਊਂਡ ਹੈ, ਇੱਥੇ ਸੇਲ ਲੱਗਦੀ ਹੈ। ਕੁਛ ਐਵੇਂ ਦੀਆਂ ਚੀਜ਼ਾਂ ਵੀ ਇੱਥੇ ਸੇਲ 'ਚ ਹੁੰਦੀਆਂ ਨੇ, ਬਿਸਕਟ ਵਗੈਰਾ ਹਨਾ, ਖਾਣ ਵਾਲੀਆਂ ਚੀਜ਼ਾਂ ਤੇ ਸਨੈਕਸ, ਭੁਜੀਆ ਵਗੈਰਾ ਹਨਾ, ਡਰਾਈ ਫਰੂਟ ਹੋ ਗਏ, ਬਿਸਕਟ ਹੋ ਗਏ, ਐਵੇਂ ਦੀਆਂ ਚੀਜ਼ਾਂ ਵੀ ਹੁੰਦੀਆਂ ਨੇ। ਇਹ ਮੇਨ ਐਂਟਰੀ ਤੇ ਤੁਹਾਨੂੰ ਮਿਲ ਜਾਣਗੀਆਂ। ਤੇ ਇੱਧਰ ਪਿੱਛੇ ਸਾਰੀ ਕੱਪੜਿਆਂ ਦੀ ਸੇਲ ਲੱਗਦੀ ਹੈ। ਸਾਰਾ ਆਪਾਂ ਤੁਹਾਨੂੰ ਦਿਖਾਉਂਦੇ ਹਾਂ। ਸੂਟ ਇੱਥੋਂ ਬਹੁਤ ਸਸਤੇ ਰੇਟਾਂ ਤੇ ਮਿਲ ਜਾਂਦੇ ਨੇ। ਤੇ ਜਿਵੇਂ ਹੁਣ ਸਿਆਲਾਂ ਵਾਲਾ ਕੱਪੜਾ ਹਨਾ, ਸਾਰਾ ਬਹੁਤ ਸਹੀ ਰੇਟਾਂ ਤੇ ਮਿਲ ਜਾਂਦਾ। ਤੇ ਇੱਥੇ ਜਿਵੇਂ ਆਹ ਇਤਰ ਹੋ ਗਏ, ਐਵੇਂ ਦੀਆਂ ਚੀਜ਼ਾਂ ਵੀ ਹੁੰਦੀਆਂ ਨੇ। ਹਾਂ, ਇਤਰ ਨੇ ਇੱਥੇ, ਤੁਸੀਂ ਦੇਖੋ ਬਾਈ ਹੋਣੀਆਂ ਕੋਲ, ਤੇ ਇਹਨਾਂ ਕੋਲ ਇਤਰ ਵੀ ਜਿਹੜੇ ਉਹ ਮਿਲ ਜਾਂਦੇ ਨੇ। ਤੇ ਕੀ ਪ੍ਰਾਈਸ ਆ ਬਾਈ ਇਹਨਾਂ ਦਾ, ਛੋਟੀ ਸ਼ੀਸ਼ੀ ਦਾ?
पचास।
ਪੰਜਾਹ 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 ਰੁਪਈਆਂ ਦੇ ਵਿੱਚ ਆ ਤੁਸੀਂ ਲੈ ਕੇ ਜਾ ਸਕਦੇ ਹੋ। ਬਹੁਤ ਸਾਰੇ ਇਤਰ ਨੇ ਇੱਥੇ। ਤੇ ਇੱਥੇ ਬਹੁਤ ਵੱਡੀਆਂ ਵੱਡੀਆਂ ਦੁਕਾਨਾਂ ਜਿਹੜੀਆਂ ਉਹ ਕੱਪੜੇ ਵਾਲੀਆਂ ਲੱਗਦੀਆਂ ਨੇ। ਤੁਸੀਂ ਦੇਖੋ ਸੂਟ ਸਾਰੇ ਜਿਹੜੇ ਉਹ ਪਏ ਨੇ ਹਨਾ, ਹਰੇਕ ਤਰੀਕੇ ਦਾ ਤੁਹਾਨੂੰ ਕੱਪੜਾ ਜਿਹੜਾ ਇੱਥੋਂ ਮਿਲੂ। ਆ ਜਿਵੇਂ ਸਿਆਲਾਂ ਵਾਲਾ ਸਾਰਾ ਕੱਪੜਾ ਆ ਗਿਆ ਹਨਾ। ਆ ਆ ਕਿੰਨੇ ਰੁਪਏ ਮੀਟਰ ਆ ਬਾਈ ਆ? ਇਹ ਕਿਹੜਾ ਕੱਪੜਾ ਇਹ? ਬੋਲਨ, ਬੋਲਨ ਇਹ ਡੇਢ ਸੌ ਰੁਪਏ ਮੀਟਰ ਹੈ, ਬੋਲਨ ਹੈ, ਸਾਰਾ ਸਿਆਲਾਂ ਵਾਲਾ ਕੱਪੜਾ ਇੱਥੇ। ਬਾਕੀ ਹੋਰ ਬਹੁਤ ਸਾਰਾ ਕੱਪੜਾ ਹੈ। ਕਿਹੜੇ ਕਿਹੜਾ ਕੱਪੜਾ ਬਾਈ ਹੋਰ ਤੁਹਾਡੇ ਕੋਲ? ਵੈਲਵਟ, ਕਟਰਾਈ, ਚੈੱਕ ਹਨਾ, ਬਾਈ ਕਹਿੰਦਾ ਸਾਰਾ ਕੱਪੜਾ। ਅੱਛਾ ਜੀ, ਚਿਕਨ ਵੀ ਹੈ। ਹਾਂ, ਚਿਕਨ ਵੀ ਹੈਗਾ ਬਾਈ ਕਹਿੰਦਾ, ਚਿਕਨ ਦਾ ਵੀ ਮਿਲ ਜੂ। ਤੁਸੀਂ ਸੂਟ ਇੱਥੇ ਦੇਖ ਸਕਦੇ ਹੋ, ਬਹੁਤ ਸਾਰਾ ਕੱਪੜਾ ਜਿਹੜਾ ਇੱਥੇ ਉਹ ਪਿਆ। ਤੁਸੀਂ ਆ ਕੇ ਇਹ ਮਾਰਕੀਟ ਦੇ ਵਿੱਚੋਂ ਜਿਹੜਾ ਉਹ ਲੈ ਕੇ ਜਾ ਸਕਦੇ ਹੋ। ਹਰੇਕ ਫਰਾਈਡੇ ਨੂੰ ਇਹ ਜਿਹੜੀ ਉਹ ਮਾਰਕੀਟ ਲੱਗਦੀ ਹੈ। ਤੇ ਇੱਧਰ ਵੀ ਕੁਛ ਕੁ ਦੁਕਾਨਾਂ ਨੇ, ਇਹ ਆਪਾਂ ਦੁਕਾਨਾਂ ਤੁਹਾਨੂੰ ਜਿਹੜੀਆਂ ਦਿਖਾ ਦਿੰਦੇ ਹਾਂ। ਬਹੁਤ ਵੱਡੀ ਇਹ ਸੇਲ ਲੱਗਦੀ ਹੈ। ਕੁਛ ਇੱਥੇ ਜਿਵੇਂ ਆਹ ਪਾਰਟੀ ਵੀਅਰ ਸੂਟ ਹੋ ਗਏ ਨਾ, ਇਹ ਵੀ ਤੁਹਾਨੂੰ ਮਿਲ ਜਾਣਗੇ। ਪਾਰਟੀ ਵੀਅਰ ਕੱਪੜਾ ਵੀ ਤੁਹਾਨੂੰ ਇੱਥੋਂ ਜਿਹੜਾ ਉਹ ਮਿਲ ਜੂ। ਲਹਿੰਗੇ ਬਣਾਉਣੇ ਨੇ ਤੁਸੀਂ ਹੈ ਨਾ, ਉਹਦੇ ਵਾਸਤੇ। ਤੇ ਇਸ ਤਰ੍ਹਾਂ ਬਹੁਤ ਵੱਡੀਆਂ ਵੱਡੀਆਂ ਇੱਥੇ ਦੁਕਾਨਾਂ ਜਿਹੜੀਆਂ ਉਹ ਮਾਰਕੀਟ ਦੇ ਵਿੱਚ ਲੱਗਦੀਆਂ ਨੇਗੀਆਂ। ਤੇ ਇੱਥੇ ਜਿਵੇਂ ਆਹ ਕੁਛ ਕੁੜਤੇ ਪਜਾਮੇ ਹੋ ਗਏ, ਸੂਟਾਂ ਦੇ ਨਾਲ ਨਾਲ ਕੁੜਤੇ ਪਜਾਮੇ ਵੀ ਤੁਹਾਨੂੰ ਜਿਹੜੇ ਉਹ ਮਿਲ ਜਾਂਦੇ ਨੇ। ਆਹ ਸਾਰੇ ਕਲਰ ਜਿਹੜੇ ਉਹ ਕੁੜਤੇ ਪਜਾਮਿਆਂ ਦੀ ਨੇ, ਵਾਈਟ ਕੁੜਤੇ ਪਜਾਮੇ ਹਨਾ, ਤੇ ਸੂਟ ਹੋ ਗਏ ਜਿਵੇਂ।
ਤੇ ਮਾਰਕੀਟ ਦੇ ਵਿੱਚ ਐਵੇਂ ਦੇ ਕੱਪੜੇ ਵੀ ਮਿਲ ਜਾਂਦੇ ਨੇ, ਜਿਵੇਂ ਆਹ ਸ਼ਰਟਾਂ ਹੋ ਗਈਆਂ, ਰੈਡੀਮੇਡ ਕੱਪੜੇ। ਆਹ ਸਿਆਲਾਂ ਵਾਲੀਆਂ ਸ਼ਰਟਾਂ ਨੇ, ਸਾਢੇ ਚਾਰ ਸੌ ਰੁਪਏ ਦਾ ਪ੍ਰਾਈਸ ਆ। ਬਹੁਤ ਮੋਟੀ ਸ਼ਰਟ ਆ ਇਹ ਤੇ ਬਿਲਕੁਲ ਪੂਰੇ ਸਿਆਲਾਂ ਦੇ ਵਿੱਚ ਪਾਉਣ ਵਾਲੀਆਂ। ਹੋਰ ਬਹੁਤ ਸਾਰੇ ਕਲਰ ਨੇ, ਜਿਵੇਂ ਦਾ ਟ੍ਰੈਂਡ ਅੱਜ ਕੱਲ੍ਹ ਚੱਲਦਾ ਹਨਾ। ਡਬਲ ਐਕਸਲ ਤੱਕ ਸਾਈਜ਼ ਇਹਨਾਂ ਕੋਲ ਜਿਹੜੇ ਉਹ ਹੈਗੇ ਨੇ। ਆਹ ਵੀ ਇੱਥੇ ਕੁਛ ਕਲਰ ਜਿਹੜੇ ਉਹ ਹੈਗੇ ਨੇ। ਸੂਟਾਂ ਦੇ ਨਾਲ ਨਾਲ ਤੁਹਾਨੂੰ ਸ਼ਰਟਾਂ ਵੀ ਇੱਥੋਂ ਜਿਹੜੀਆਂ ਮਿਲ ਜਾਣਗੀਆਂ। ਪੈਂਟਾਂ ਵੀ ਹੁੰਦੀਆਂ ਨੇ ਇਹਨਾਂ ਲਵੇ, ਜਿਵੇਂ ਇੱਧਰ ਕੁਛ ਇਹ ਆਹ ਪੈਂਟਾਂ ਵੀ ਜਿਹੜੀਆਂ ਉਹ ਲਾ ਰਹੇ ਨੇ। ਤੇ ਇਸ ਤਰ੍ਹਾਂ ਬਹੁਤ ਸਾਰੀਆਂ ਇੱਥੇ ਦੁਕਾਨਾਂ ਜਿਹੜੀਆਂ ਉਹ ਲੱਗਦੀਆਂ ਨੇ। ਕੀ ਪ੍ਰਾਈਸ ਅੰਕਲ ਇਹਨਾਂ ਦਾ?
ये आठ सौ, साढ़े आठ सौ।
ਅੱਠ ਸੌ, ਸਾਢੇ ਅੱਠ ਸੌ। ਤੇ ਸਾਢੇ ਅੱਠ ਸੌ ਦੇ ਵਿੱਚ ਤੁਹਾਨੂੰ ਜਿਹੜਾ ਉਹ ਮਿਲ ਜੂਗਾ। ਇਹ ਪੂਰਾ ਸੂਟ ਹੈ ਜੀ? ਪੂਰਾ ਸੂਟ ਹੈ, ਹਾਂਜੀ। ਤੇ ਸਾਢੇ ਅੱਠ ਸੌ। ਬਾਕੀ ਇੱਧਰ ਜਿਵੇਂ ਆਹ ਕੁੜਤੇ ਪਜਾਮੇ ਹੋ ਗਏ, ਇਹ ਕੁੜਤੇ ਪਜਾਮੇ ਵੀ ਤੁਹਾਨੂੰ ਇੱਥੋਂ ਜਿਹੜੇ ਉਹ ਮਿਲ ਜਾਣਗੇ। ਹਰੇਕ ਕਲਰ ਦਾ ਕੁੜਤਾ ਪਜਾਮਾ ਤੁਹਾਨੂੰ ਇੱਥੋਂ ਮਿਲ ਜੂ, ਵਾਈਟ ਕਲਰ ਦਾ ਵੀ ਜਿਹੜਾ ਉਹ ਮਿਲ ਜੂ। ਕਿੰਨੇ ਰੁਪਏ ਮੀਟਰ ਤੋਂ ਸਟਾਰਟ ਆ ਬਾਈ ਕੁੜਤਾ ਪਜਾਮਾ?
स्टार्ट सौ रुपये है जी, एक सौ दस है, एक सौ बीस है, डेढ़ सौ, एक सौ साठ, अलग अलग वैरायटी है, अलग अलग प्राइस।
ਅੱਛਾ ਜੀ। ਹਾਂਜੀ ਹਾਂਜੀ, ਠੀਕ ਹੈ। ਸਰਦੀਆਂ ਵਾਲਾ, ਸਰਦੀਆਂ ਵਾਲਾ।
सर्दी वाला तो अलग अलग रेट है जी।
ਅੱਛਾ ਜੀ।
सूट, लेडीज सूट है सात सौ, सात सौ पचास, आठ सौ पचास,
ਹਾਂਜੀ ਹਾਂਜੀ। ਤੇ ਆਹ ਕੁੜਤਾ ਪਜਾਮਾ ਸਾਰਾ ਇਹ ਤੁਸੀਂ ਇੱਥੇ ਦੇਖ ਸਕਦੇ ਹੋ ਨਾ, ਸਾਰੇ ਅਲੱਗ-ਅਲੱਗ ਕਲਰ।
एक सौ दस है, एक सौ बीस है, सौ भी है।
ਅੱਛਾ ਜੀ। ਹਾਂਜੀ, ਸੌ ਰੁਪਏ ਮੀਟਰ, ਇੱਕ ਸੌ ਦਸ ਰੁਪਏ ਮੀਟਰ ਤੁਹਾਨੂੰ ਇੱਥੋਂ ਜਿਹੜੇ ਉਹ ਮਿਲ ਜਾਣਗੇ। ਤੇ ਵਾਈਟ ਤੁਸੀਂ ਲੈਣਾ, ਇਹ ਵੀ ਤੁਹਾਨੂੰ ਮਿਲ ਜੂ। ਬਾਕੀ ਨਾਲ ਇੱਧਰ ਕੁਛ ਆਹ ਪਾਰਟੀ ਵੀਅਰ ਹੋ ਗਏ ਹਨਾ, ਤੇ ਲਹਿੰਗੇ ਬਣਾਉਣ ਵਾਸਤੇ ਹਰੇਕ ਤਰੀਕੇ ਦਾ ਸੂਟ ਤੈਨੂੰ ਇੱਥੋਂ ਜਿਹੜਾ ਉਹ ਮਿਲੂਗਾ। ਆਹ ਚਿਕਨ ਦੇ ਵਿੱਚ ਹੋ ਗਿਆ ਜਿਵੇਂ ਹਨਾ, ਹਰੇਕ ਤਰੀਕੇ ਦਾ ਕੱਪੜਾ ਤੁਹਾਨੂੰ ਇੱਥੋਂ ਜਿਹੜਾ ਮਿਲੂ। ਕਢਾਈ ਵਾਲੇ ਸੂਟ ਜਿਹੜੇ ਉਹ ਮਿਲ ਜਾਣਗੇ। ਬਹੁਤ ਵੱਡੀ ਇਹ ਜਿਹੜੀ ਉਹ ਸੇਲ ਲੱਗਦੀ ਹੈ, ਤੁਸੀਂ ਦੇਖੋ ਬਹੁਤ ਸਾਰੀਆਂ ਦੁਕਾਨਾਂ ਨੇ ਇੱਥੇ, ਬਹੁਤ ਵੱਡੀ ਮਾਰਕੀਟ ਹੈ। ਤੇ ਆ ਵੀ ਇੱਥੇ ਕੁਛ ਕੁ ਸੂਟ ਜਿਹੜੇ ਉਹ ਹੈਗੇ ਨੇ, ਆਪਾਂ ਦੇਖਦੇ ਹਾਂ।
सूट प्योर के सूट
ਕਿੰਨਾ ਪ੍ਰਾਈਸ ਆ? ਕਿੰਨੇ ਦਾ?
हजार रुपए का, साढ़े नौ मीटर कपड़ा है।
ਹਜ਼ਾਰ ਰੁਪਏ ਦਾ। ਸਾਢੇ ਨੌ ਮੀਟਰ, ਸਾਢੇ ਨੌ ਮੀਟਰ ਕੱਪੜਾ ਬਾਈ ਕਹਿੰਦਾ ਹਜ਼ਾਰ ਰੁਪਈਆਂ ਦਾ।
पास आएगा सर जी इसमें बिल्कुल बिरन की वर्क में आता है।
ਅੱਛਾ ਅੱਛਾ ਜੀ।
देखो ये बॉटम पे आ जाएगा पूरा वर्क, ठीक है जी।
ਹਾਂਜੀ
ये बाजू पे आएगा,
ਹਾਂਜੀ
ये बैक आ जाएगी आपकी, ये देखिए फ्रंट आ गया, ये
ਹਾਂਜੀ ਹਾਂਜੀ
ये फ्रंट का पल्ला आ गया पूरा, ये फ्रंट
ਹਾਂਜੀ। ये सारा सर्दियों वाले हैं।
सब सर्दी वाले हैं। ये कश्मीरी वर्क में आ जाएगा,
हाँ जी।
ये सिर्फ छः सौ रुपये में है, सिर्फ छः सौ में विद शॉल आएगा छः सौ रुपये में।
अच्छा, सिर्फ छः सौ रुपये में। हाँ जी, ठीक है जी।
एक लद्दाखी सूट आएगा, ये ज़रा सोना चांदी वर्क में आता है, ठीक है जी।
अच्छा जी।
ये बारह सौ में आएगा सिर्फ, विद शॉल आएगा, साढ़े नौ मीटर कपड़ा आएगा।
हाँ जी हाँ जी। ਇਸ ਤਰ੍ਹਾਂ ਦੇ ਕੱਪੜੇ ਇੱਥੋਂ ਜਿਹੜੇ ਉਹ ਮਿਲ ਜਾਣਗੇ ਸਾਰੇ, ਮਤਲਬ ਸਿਆਲ ਸਿਆਲਾਂ ਵਾਲੇ ਸੂਟ ਆ ਗਏ। ਬਾਈ ਉਹਨਾਂ ਨੇ ਜਿਵੇਂ ਪ੍ਰਾਈਸ ਵੀ ਦੱਸੇ ਨੇ, ਕਸ਼ਮੀਰੀ ਸੂਟ ਨੇ ਬਾਈ ਕਹਿੰਦੇ।
कश्मीरी सूट बढ़िया
ਬਾਕੀ ਬਹੁਤ ਸਾਰੇ ਇਹਨਾਂ ਦੇ ਕੋਲ ਲੱਗੇ ਵੀ ਜਿਹੜੇ ਇੱਥੇ ਹੋਏ ਨੇ ਡਿਸਪਲੇ ਇਹਨਾਂ ਨੇ ਕੀਤੇ ਹੋਏ ਨੇ।
ये खरगोश के बाल में आएगा सर जी,
ਖਰਗੋਸ਼ ਦੇ ਵਾਲ ਦੇ ਵਿੱਚ ਬਾਈ ਕਹਿੰਦਾ ਖਰਗੋਸ਼ ਦੇ ਵਾਲਾਂ ਵਾਲਾ ਸੂਟ।
ये देखो ये खरगोश के बाल होते हैं सब, ये होते हैं ना खरगोश के बाल में होता है।
ਅੱਛਾ।
ये प्योर का सूट होता है, रिंग पास कपड़ा होता है, पश्मीने में अंगूठी से पूरा निकल जाएगा आपका पीस।
ਹਾਂਜੀ। ਅੱਛਾ।
ये थोड़ा महंगा होता है, चीज़ बढ़िया क्वालिटी की है। ये बाईस सौ की रेंज में आएगा, क्वालिटी बढ़िया होगी आपको।
ਅੱਛਾ ਅੱਛਾ, ਇਹ ਬਾਈ ਸੌ ਰੁਪਿਆ ਪ੍ਰਾਈਸ ਆ ਬਾਈ ਕਹਿੰਦਾ, ਤੇ ਇਹ ਅੰਗੂਠੀ ਦੇ ਵਿੱਚ ਦੀ ਕੱਢ ਲਿਓ ਇਹਨੂੰ, ਪਸ਼ਮੀਨੇ ਦੇ ਵਿੱਚ।
हाँ, ये खरगोश के बाल में होता है, प्योर का होता है।
ਅੱਛਾ, ਖਰਗੋਸ਼ ਦੇ ਵਾਲ ਦੇ ਵਿੱਚ ਹੁੰਦਾ। ਤੇ ਇਸ ਤਰ੍ਹਾਂ ਦੇ ਸੂਟ ਤੁਹਾਨੂੰ ਇੱਥੋਂ ਜਿਹੜੇ ਉਹ ਮਿਲਣਗੇ। ਸਾਰਾ ਇਹ ਸਰਦੀਆਂ ਵਾਲਾ ਕੱਪੜਾ। ਤੇ ਇਹਨਾਂ ਦਾ ਕੀ ਪ੍ਰਾਈਸ ਆ ਬਾਈ?
रेडीमेड पाँच सौ रुपये का सेट।
ਕਿੰਨਾ? ਪੰਜ ਸੌ ਦਾ ਸੈੱਟ। ਹਾਂਜੀ, ਆ ਰੈਡੀਮੇਡ ਸੂਟ ਤੁਸੀਂ ਦੇਖ ਸਕਦੇ ਹੋ, ਪੰਜ ਸੌ ਦਾ ਸੈੱਟ ਹੈ ਇਹ। ਇਹ ਇਹ ਫੁੱਲ ਪੰਜ ਸੌ ਦਾ। ਹਾਂ, ਇਹ ਸੈੱਟ ਪੰਜ ਸੌ ਦਾ। ਬਾਕੀ ਇਹਨਾਂ ਕੋਲ ਹੋਰ ਬਹੁਤ ਸਾਰੇ ਨੇ, ਕਲਰ ਆਪਸ਼ਨਸ ਬਹੁਤ ਜ਼ਿਆਦਾ ਨੇ। ਸਾਈਜ਼ ਸਾਈਜ਼ ਸਾਰੇ ਹੋਣਗੇ, ਸਾਈਜ਼ ਇਹਨਾਂ ਕੋਲ ਪਏ ਨੇ। ਜਿਵੇਂ ਤੁਸੀਂ ਦੇਖੋ ਡਬਲ ਐਕਸਲ, ਥ੍ਰੀ ਐਕਸਲ ਹਨਾ, ਬਹੁਤ ਸਾਰੇ ਸਾਈਜ਼ ਇੱਥੇ ਜਿਹੜੇ ਉਹ ਹੈਗੇ ਨੇ। ਤੇ ਇਸ ਤਰ੍ਹਾਂ ਦੇ ਸੂਟ ਇੱਥੋਂ ਤੁਸੀਂ ਲੈ ਕੇ ਜਿਹੜੇ ਉਹ ਜਾ ਸਕਦੇ ਹੋ। ਬਹੁਤ ਵੱਡੀ ਇਹ ਮਾਰਕੀਟ ਜਿਹੜੀ ਉਹ ਹੁੰਦੀ ਆ ਹਨਾ ਸੂਟਾਂ ਦੀ। ਤੇ ਇੱਧਰ ਵੀ ਕੁਝ ਹੋਰ ਦੁਕਾਨਾਂ ਨੇਗੀਆਂ, ਇਹ ਵੀ ਆਪਾਂ ਤੁਹਾਨੂੰ ਇੱਥੇ ਦਿਖਾ ਦਿੰਦੇ ਆਂਗੇ। ਤੇ ਇਹਨਾਂ ਨੇ ਸੂਟ ਜਿਹੜੇ ਉਹ ਲਾਏ ਹੋਏ ਨੇ ਸਾਰੇ। ਆਹ ਕੁਝ ਪਾਰਟੀ ਵੀਅਰ ਹੋ ਗਏ, ਲਹਿੰਗੇ ਬਣਾਉਣ ਵਾਸਤੇ ਹਨਾ।
वेलवेट सीक्वेंस होती है जी,
ਹਾਂਜੀ,
ये देखिए आप, वेलवेट सीक्वेंस है, कॉटराइज है।
ਅੱਛਾ ਜੀ।
हाँ जी, ब्रॉकेट है, कॉटन है, नेट है।
ਹਾਂਜੀ, ਕਿੰਨੇ ਤੋਂ ਪ੍ਰਾਈਸ ਸਟਾਰਟ ਹੋ ਜਾਂਦਾ ਜੀ?
ये वेलवेट है ढाई सौ रुपये मीटर,
ਅੱਛਾ ਜੀ।
ये डेढ़ सौ रुपये मीटर है कॉटराइज, डबल पना है इसका।
ਹਾਂਜੀ ਹਾਂਜੀ,
ब्रॉकेट है सौ रुपये मीटर, डबल पना है। हाँ जी, बाकी कॉटन है, रनिंग आइटम है, उसका तो कोई वही नहीं दिक्कत।
ਅੱਛਾ ਜੀ, ਠੀਕ ਹੈ ਜੀ। ਇਸ ਤਰ੍ਹਾਂ ਦੇ ਕੱਪੜੇ ਤੁਹਾਨੂੰ ਇੱਥੋਂ ਜਿਹੜੇ ਉਹ ਮਿਲ ਜਾਣਗੇ ਹਨਾ। ਤੁਸੀਂ ਆ ਕੇ ਹਰੇਕ ਫਰਾਈਡੇ ਨੂੰ ਐਵੇਂ ਸੇਲ ਲੱਗਦੀ ਆ। ਜਿਵੇਂ ਆਹ ਦੁਕਾਨਾਂ ਸਾਰੀਆਂ ਲੱਗੀਆਂ ਹੋਈਆਂ ਨੇ, ਇਸ ਤਰ੍ਹਾਂ ਹੀ ਹਰੇਕ ਸ਼ੁੱਕਰਵਾਰ ਨੂੰ ਇੱਥੇ ਬਹੁਤ ਸਾਰੀਆਂ ਦੁਕਾਨਾਂ ਜਿਹੜੀਆਂ ਉਹ ਲੱਗਦੀਆਂ ਨੇਗੀਆਂ। ਤੇ ਇੱਧਰ ਹੋਰ ਵੀ ਦਿਖਾਉਣੇ ਆਪਾਂ ਬਾਈ ਹੋਣੀਆਂ ਕੋਲ।
स्टोल में है, स्टोल में है जी।
ਹਾਂਜੀ, ਕਿਆ ਪ੍ਰਾਈਸ ਕੀ ਹੈ ਇਹਨਾਂ ਦਾ?
अलग अलग प्राइस है सबका जी।
ਅੱਛਾ ਅੱਛਾ, ਕਿੰਨੇ ਤੋਂ ਸਟਾਰਟ ਆ ਪ੍ਰਾਈਸ?
आठ सौ से स्टार्ट है।
ਅੱਠ ਸੌ ਦੇ, ਅੱਠ ਸੌ ਵਾਲੇ ਆ ਨੇ।
हाँ हाँ, आठ सौ वाले हैं कढ़ाई वाले।
ਹਾਂਜੀ, ਠੀਕ ਹੈ ਜੀ, ਠੀਕ ਹੈ।
हाँ
ਇੱਕ ਇੱਕ ਦਿਖਾ ਦਿਓ ਨਾ।
हाँ दिखाएंगे, एक मिनट इसको पकड़ो।
ਹਾਂਜੀ ਹਾਂਜੀ, ਇਹ ਇਧਰ ਲਗਾ ਲਓ ਨਾ, ਇਹ ਐਸੇ।
नो, ये देखो कलर भी बहुत बेहतरीन है। प्योर का कश्मीरी सूट है, सोल भी साथ में है इसके जी।
ਅੱਛਾ ਜੀ, ਠੀਕ ਹੈ ਜੀ, ਠੀਕ।
और कलर ऑप्शन बहुत अच्छे अच्छे मिल जाएंगे इसमें।
ਹਾਂਜੀ, ਇਹਦਾ ਪ੍ਰਾਈਸ ਕਿੰਨਾ ਬਾਈ?
हाँ जी। ये बाईस सौ कानी का सूट है, कम बत्ती भी कर देते हैं, रेट बना के देते हैं जी।
ਬਾਈ ਸੌ। ਹਾਂਜੀ, ਠੀਕ ਹੈ ਜੀ, ਠੀਕ ਹੈ।
जिसको भी चाहिए इधर आओ, शुक्रवार में लेके जाओ।
ਹਾਂਜੀ, ਹਰੇਕ ਸ਼ੁੱਕਰਵਾਰ ਨੂੰ ਲਾਉਂਦੇ ਹੋ ਤੁਸੀਂ?
हाँ, आई शुक्रवार में लगती है इधर जी।
ਠੀਕ ਹੈ ਜੀ, ਠੀਕ ਹੈ, ਓਕੇ ਜੀ।
ओके।
ਤੇ ਐਵੇਂ ਦੇ ਸੂਟ ਤੁਹਾਨੂੰ ਇੱਥੋਂ ਮਿਲ ਜਾਣਗੇ ਬਾਈ ਹੋਣੀਆਂ ਕੋਲੋਂ ਹਨਾ। ਕਸ਼ਮੀਰੀ ਸੂਟ ਤੁਸੀਂ ਲੈ ਕੇ ਜਾ ਸਕਦੇ ਹੋ, ਜਿਵੇਂ ਦਿਖਾਏ ਵੀ ਨੇ ਬਾਈ ਨੇ। ਤੇ ਉਧਰ ਜਿਵੇਂ ਆ ਕੁਛ ਸ਼ਾਲ ਸਟਾਲ ਹਨਾ, ਇਸ ਤਰ੍ਹਾਂ ਦੀਆਂ ਚੀਜ਼ਾਂ ਵੀ ਤੁਹਾਨੂੰ ਇੱਥੋਂ ਜਿਹੜੀਆਂ ਉਹ ਮਿਲ ਜਾਣਗੀਆਂ। ਬਹੁਤ ਵੱਡੀ ਇਹ ਮਾਰਕੀਟ। ਅੱਗੇ ਚੱਲਦੇ ਹਾਂ ਆਪਾਂ, ਅੱਗੇੋਂ ਤੁਹਾਨੂੰ ਦਿਖਾਉਂਦੇ ਹਾਂ ਹਨਾ। ਹੋਰ ਇੱਧਰ ਵੀ ਤੁਸੀਂ ਦੇਖੋ ਆ ਸਾਰੇ ਸੂਟ ਇੱਥੇ ਜਿਵੇਂ ਲਾਏ ਹੋਏ ਨੇ ਹਨਾ, ਡਿਸਪਲੇ ਜਿਹੜੇ ਉਹ ਕੀਤੇ ਹੋਏ ਨੇ। ਤੇ ਹਰੇਕ ਸ਼ੁੱਕਰਵਾਰ ਇੱਥੇ ਨਵਾਂ ਕੱਪੜਾ ਆਉਂਦਾ ਰਹਿੰਦਾ, ਜਿਵੇਂ ਆਪਾਂ ਵੀਡੀਓ ਦੇ ਵਿੱਚ ਦਿਖਾ ਦਿੰਦੇ ਹਾਂ, ਤਾਂ ਉਹ ਮਤਲਬ ਵਿਕ ਜਾਂਦਾ ਅਗਲੇ ਹਫ਼ਤੇ ਤੱਕ। ਤਾਂ ਕਰਕੇ ਹਰੇਕ ਵਾਰੀ ਨਵਾਂ ਕੱਪੜਾ ਆਉਂਦਾ ਮਾਰਕੀਟ ਦੇ ਵਿੱਚ। ਇੱਥੇ ਵੀ ਬਹੁਤ ਸਾਰੇ ਸੂਟ ਜਿਹੜੇ ਉਹ ਲਾਏ ਹੋਏ ਨੇ ਹਨਾ, ਬਹੁਤ ਸਾਰੇ ਡਿਜ਼ਾਈਨ ਜਿਹੜੇ ਉਹ ਲਾਏ ਹੋਏ ਨੇ। ਤੇ ਕਿਹੜਾ ਕਿਹੜਾ ਕੱਪੜਾ ਹੁੰਦਾ ਬਾਈ? ਅੱਛਾ, ਕਿੰਨੇ ਤੋਂ ਸਟਾਰਟ ਆ ਪ੍ਰਾਈਸ?
पाँच सौ के दो।
ਅੱਛਾ ਅੱਛਾ,
ये देखो
ये सौ रुपये मीटर होना, गर्म कपड़ा होना जी।
ਅੱਛਾ ਜੀ। ਇਹ ਨਾਮ ਕੀ ਇਹਦਾ ਕੱਪੜੇ ਦਾ?
ये गर्म है जी, रिवोन जी, रिवोन टाइप होता है ये कपड़ा।
ਅੱਛਾ ਜੀ, ਠੀਕ ਹੈ। ਹਾਂਜੀ।
प्रिंट ना कलर जाएगा ना प्रिंट जाएगा ना प्रेस की लोड है इन कपड़ों में जी।
ਅੱਛਾ ਜੀ, ਠੀਕ ਹੈ, ਠੀਕ ਹੈ। और और कौन सा कौन सा होता है भाई?
ये वेलवेट का लग रहा है माल, ये वेलवेट का है जी।
ਅੱਛਾ, ਇਹਦਾ ਕੀ ਪ੍ਰਾਈਸ ਆ?
ये पाँच सौ रुपये का है जी केवल जी।
ਅੱਛਾ, ਪੰਜ ਸੌ ਰੁਪਏ।
ये पाँच सौ के दो हैं, ये सब पाँच सौ के दो हैं जी, ये सब पाँच सौ के दो जी।
ਅੱਛਾ ਜੀ, ਸਭ और और कौन सा कौन सा होता है?
ये चेक वाला है, ढाई ढाई सौ दे,
ਅੱਛਾ ਅੱਛਾ।
प्योर गरम, चेक ढाई सौ में।
ਕਿੰਨਾ ਢਾਈ ਸੌ ਦਾ ਕਿੰਨੇ ਮੀਟਰ ਹੈ?
पंज मीटर होना जी पूरा, पाँच इंची टेप से ले आना, उठाएगा नाप कर देंगे।
ਪੰਜ ਮੀਟਰ। ਹਾਂਜੀ ਹਾਂਜੀ ਹਾਂਜੀ। ਜੇ ਵਾਲੇ?
सब पाँच सौ के दो हैं में जी।
ਅੱਛਾ, ਪੰਜ ਸੌ ਦੇ। ਠੀਕ ਹੈ ਜੀ, ਠੀਕ ਹੈ। ਜਿਵੇਂ ਸਾਰੇ ਆਹ ਗਰਮ ਸੂਟ ਤੁਹਾਨੂੰ ਦਿਖਾਏ ਨੇ ਹਨਾ, ਪ੍ਰਾਈਸ ਬਾਈ ਨੇ ਦੱਸਿਆ, ਤੇ ਇੰਨੇ ਕੁ ਪ੍ਰਾਈਸ ਦੇ ਵਿੱਚ ਇੱਥੋਂ ਕੱਪੜਾ ਜਿਹੜਾ ਉਹ ਮਿਲ ਜਾਂਦਾ ਇਹ ਮਾਰਕੀਟ ਦੇ ਵਿੱਚੋਂ। ਤੇ ਤੁਸੀਂ ਇੱਧਰ ਵੀ ਦੇਖ ਸਕਦੇ ਹੋ, ਕੱਪੜਾ ਬਹੁਤ ਸਾਰਾ ਪਿਆ, ਤੇ ਤੁਸੀਂ ਆ ਕੇ ਇੱਕ ਵਾਰ ਇੱਥੇ ਵਿਜ਼ਿਟ ਕਰਕੇ ਜਿਹੜਾ ਉਹ ਲੈ ਸਕਦੇ ਹੋ। ਬਹੁਤ ਵੱਡੀ ਇਹ ਮਾਰਕੀਟ ਜਿਹੜੀ ਲੱਗਦੀ ਹੈ।
रुपये मीटर, तीस रुपये मीटर
ਤੇ ਤੀਹ ਰੁਪਏ ਮੀਟਰ ਹੈ ਬਾਈ ਇਹ?
जी, तीस रुपये मीटर
ਇਹ ਸੂਟ ਬਣਤਾ ਹੈ ਇਸਕਾ?
जी, सूट बनता है।
ਅੱਛਾ, ਸਾਰੇ ਤੀਹ ਰੁਪਏ ਮੀਟਰ ਆ, ਤੁਸੀਂ ਦੇਖੋ।
सौ रुपये मीटर वाला भी तीस रुपये मीटर
ਅੱਛਾ, ਸੌ ਰੁਪਏ ਮੀਟਰ ਵਾਲਾ ਵੀ।
जी, डेढ़ सौ वाला भी तीस रुपये मीटर।
ਬਾਈ ਕਹਿੰਦਾ ਸਾਰੇ ਤੀਹ ਰੁਪਏ ਮੀਟਰ ਕਰਤੇ, ਦਿਖਾਉਣਗੇ ਬਾਈ ਹੁਣੀ।
ये देखो डेढ़ सौ रुपये मीटर वाली नेट है, तीस रुपये मीटर में।
ਹਾਂਜੀ। ਅੱਛਾ, ਠੀਕ ਹੈ ਬਾਈ।
हाँ जी
ਤੇ ਸਾਰੇ ਤੁਸੀਂ ਕੱਪੜਾ ਇੱਥੋਂ ਤੀਹ ਰੁਪਏ ਮੀਟਰ ਲੈ ਕੇ ਜਾ ਸਕਦੇ ਹੋ।
जी, तीस रुपये मीटर
ਦਿਖਾ ਰਹੇ ਨੇ ਬਾਈ ਹੁਣੀ, ਜਿਵੇਂ ਤੁਸੀਂ ਦੇਖੋ। ਇਹ ਪੂਰਾ ਸੂਟ ਬਣ ਜਾਤਾ ਹੈ ਬਾਈ ਇਸਕਾ?
जी जी, पूरा सूट बनेगा, जितना मर्जी कटा लो आप, एक मीटर दो मीटर, तीस रुपये मीटर।
ਅੱਛਾ, ਜਿੰਨਾ ਮਰਜ਼ੀ। ਠੀਕ ਹੈ ਜੀ।
ये देखो एक सौ अस्सी रुपये मीटर वाली जॉर्जेट है ये, एक सौ अस्सी रुपये मीटर बिकती है शॉप पे ये, यहाँ पे तीस रुपये मीटर,
ਹਾਂਜੀ। ਅੱਛਾ। ਹੂੰ, ਇੱਕ ਸੌ ਅੱਸੀ ਰੁਪਏ ਮੀਟਰ ਵਿਕਦੀ ਹੈ ਬਾਈ ਕਹਿੰਦਾ, ਇੱਥੇ ਤੀਹ ਰੁਪਏ ਮੀਟਰ ਤੁਹਾਨੂੰ ਮਿਲ ਜੂ।
तीस रुपये मीटर।
ਬਹੁਤ ਸਾਰਾ ਕੱਪੜਾ ਬਾਈ ਹੁਣੀਆਂ ਕੋਲ, ਤੁਸੀਂ ਤੁਸੀਂ ਆ ਕੇ ਸ਼ੁੱਕਰਵਾਰ ਨੂੰ ਹਨਾ ਇੱਥੋਂ ਲੈ ਕੇ ਜਿਹੜਾ ਉਹ ਜਾ ਸਕਦੇ ਹੋ। ਇਸ ਤਰ੍ਹਾਂ ਵੱਡੀਆਂ ਵੱਡੀਆਂ ਦੁਕਾਨਾਂ ਇੱਥੇ ਜਿਹੜੀਆਂ ਉਹ ਲੱਗਦੀਆਂ ਨੇ, ਤੁਹਾਨੂੰ ਸਹੀ ਰੇਟ 'ਤੇ ਕੱਪੜਾ ਜਿਹੜਾ ਉਹ ਮਿਲ ਜਾਂਦਾ। ਤੇ ਇੱਧਰ ਵੀ ਤੁਸੀਂ ਦੇਖੋ, ਕੁਛ ਦੁਕਾਨਾਂ ਜਿਹੜੀਆਂ ਉਹ ਇੱਥੇ ਲੱਗੀਆਂ ਹੋਈਆਂ ਨੇ ਹਨਾ, ਸਾਰੇ ਇਹ ਸੂਟ ਨੇ।
गर्म सूट है इस टाइप की।
ਹਾਂਜੀ।
हाँ, कैशमिलोन कपड़ा है इसका।
ਅੱਛਾ, ਅੱਠ ਸੌ ਰੁਪਏ ਦਾ।
ये आठ सौ रुपये का है इसका रेट। हाँ, बाकी अगर।
ਠੀਕ ਹੈ, ਠੀਕ ਹੈ। ਸਾਰਾ ਇੱਥੇ ਸਿਆਲਾਂ ਵਾਲਾ ਕੱਪੜਾ ਹੁਣ ਆ ਗਿਆ ਮਾਰਕੀਟ ਦੇ ਵਿੱਚ, ਜਿਵੇਂ ਬਾਈ ਹੁਣੀਆਂ ਨੇ ਦਿਖਾਇਆ ਨਾ, ਅੱਠ ਸੌ ਰੁਪਏ, ਸਾਢੇ ਅੱਠ ਸੌ ਰੁਪਈਆਂ ਦੇ ਵਿੱਚ ਤੁਹਾਨੂੰ ਜਿਹੜੇ ਸੂਟ ਇੱਥੋਂ ਮਿਲ ਜਾਣਗੇ। ਆਪਾਂ ਪ੍ਰਾਈਸ ਸਾਰੇ ਤੁਹਾਨੂੰ ਨਾਲ ਨਾਲ ਜਿਹੜੇ ਉਹ ਦੱਸਤੇ। ਤੇ ਕੁਛ ਇਸ ਤਰ੍ਹਾਂ ਦੀਆਂ ਚੀਜ਼ਾਂ ਵੀ ਇੱਥੇ ਜਿਹੜੀਆਂ ਹੁੰਦੀਆਂ ਨੇ, ਘਰਾਂ ਦੀ ਵਰਤੋਂ ਵਾਲਾ ਸਮਾਨ ਸਿਰਫ ਵੀਹ ਵੀਹ ਰੁਪਈਆਂ ਦੇ ਵਿੱਚ ਤੁਹਾਨੂੰ ਜਿਹੜਾ ਉਹ ਮਿਲ ਜੂ। ਆਹ ਸਾਰਾ ਪਲਾਸਟਿਕ ਦਾ ਸਮਾਨ ਤੁਸੀਂ ਦੇਖੋ ਵੀਹ ਵੀਹ ਰੁਪਈਆਂ ਦੇ ਵਿੱਚ, ਉਹ ਵੀ ਵੀਹ ਵੀਹ ਰੁਪਏ।
हाँ, ये बोर्ड लगा हुआ है, कोई बद रेट नहीं है।
ਹਾਂਜੀ, ਬਾਈ ਕਹਿੰਦਾ ਬੋਰਡ ਲੱਗਿਆ ਹੋਇਆ, ਕੋਈ ਵੱਧ ਰੇਟ ਨਹੀਂ, ਸੇਮ ਰੇਟ ਹੈ, ਸਿਰਫ ਵੀਹ ਵੀਹ ਰੁਪਈਆਂ ਦੇ ਵਿੱਚ।
ये टोकरी हो गई, डब्बे हो गए सब।
ਆਹ ਵੀ ਦੇਖੋ ਤੁਸੀਂ, ਆਹ ਸਾਰਾ ਵੀਹ ਵੀਹ ਰੁਪਇਆਂ ਦੇ ਵਿੱਚ ਸਾਰਾ ਸਮਾਨ, ਰਸੋਈ ਦੇ ਵਿੱਚ ਵਰਤਣ ਵਾਲਾ, ਕਿਚਨ ਦੇ ਵਿੱਚ ਵਰਤਣ ਵਾਲਾ ਹੈ ਨਾ, ਘਰਾਂ ਦੀ ਵਰਤੋਂ ਵਾਲਾ ਸਮਾਨ ਸਾਰਾ ਤੁਹਾਨੂੰ ਵੀਹ ਵੀਹ ਰੁਪਇਆਂ ਦੇ ਵਿੱਚ ਮਿਲੂਗਾ। ਕੋਈ ਵੀ ਸਮਾਨ ਤੁਸੀਂ ਲੈ ਲਓ, ਤੁਹਾਨੂੰ ਵੀਹ ਰੁਪਇਆਂ ਦੇ ਵਿੱਚ ਇੱਥੋਂ ਬਾਈ ਹੋਣੀਆਂ ਤੋਂ ਮਿਲੂਗਾ। ਅਤੇ ਬਹੁਤ ਸਾਰੀਆਂ ਦੁਕਾਨਾਂ ਇੱਥੇ ਇਸ ਤਰ੍ਹਾਂ ਹੀ ਜਿਹੜੀਆਂ ਉਹ ਲੱਗਦੀਆਂ ਨੇ ਹਰੇਕ ਸ਼ੁੱਕਰਵਾਰ ਨੂੰ। ਆ ਇੱਥੇ ਤੁਸੀਂ ਦੇਖੋ ਜਿਵੇਂ ਆਹ ਕੰਬਲ ਹੋ ਗਏ ਹੈ ਨਾ। ਅਤੇ ਕੀ ਪ੍ਰਾਈਜ਼ ਆ ਬਾਈ ਕੰਬਲ ਦਾ? ਬਾਰਾਂ ਸੌ ਰੁਪਏ ਡਬਲ ਬੈੱਡ ਦਾ। ਹਾਂ, ਡਬਲ ਬੈੱਡ ਦਾ ਇਹ ਕੰਬਲ ਆ ਬਾਰਾਂ ਸੌ ਰੁਪਈਆਂ ਦੇ ਵਿੱਚ। ਅਤੇ ਸਾਰਾ ਸਿਆਲਾਂ ਵਾਲਾ ਕੱਪੜਾ ਹੈ ਨਾ ਇੱਥੇ ਆ ਗਿਆ, ਜਿਵੇਂ ਤੁਹਾਨੂੰ ਦਿਖਾਇਆ ਉਸ ਤਰ੍ਹਾਂ ਕੰਬਲ ਵੀ ਇੱਥੇ ਜਿਹੜੇ ਉਹ ਆ ਗਏ ਮਾਰਕੀਟ ਦੇ ਵਿੱਚ। ਕੰਬਲ ਵਗੈਰਾ ਵੀ ਤੁਸੀਂ ਇੱਥੋਂ ਲੈ ਕੇ ਜਿਹੜੇ ਉਹ ਜਾ ਸਕਦੇ ਹੋ ਹੈ ਨਾ। ਡਬਲ ਬੈੱਡ ਵਾਲੇ ਦਿਖਾਏ ਨੇ, ਕੁਛ ਆਹ ਛੋਟੇ ਕੰਬਲ, ਗਲਾਫ, ਸਾਰੇ ਸਾਰਾ ਸਿਆਲਾਂ ਵਾਲਾ ਕੱਪੜਾ ਇੱਥੇ ਆ ਗਿਆ ਮਾਰਕੀਟ ਦੇ ਵਿੱਚ। ਇੱਧਰ ਕੁਛ ਆਹ ਲੋਅਰਾਂ ਪਜਾਮੇ ਵੀ ਇੱਥੇ ਜਿਹੜੇ ਉਹ ਹੈਗੇ ਨੇ ਹੈ ਨਾ। ਛੋਟੇ ਬੱਚਿਆਂ ਦੇ ਕੱਪੜੇ ਵੀ ਤੁਹਾਨੂੰ ਸਿਆਲਾਂ ਵਾਲੇ ਜਿਹੜੇ ਇੱਥੇ ਉਹ ਮਿਲ ਜਾਣਗੇ। ਕੀ ਪ੍ਰਾਈਜ਼ ਆ ਬਾਈ ਇਹਨਾਂ ਦਾ, ਕਿੱਥੋਂ ਸਟਾਰਟਿੰਗ ਆ? ਢਾਈ ਸੌ ਰੁਪਏ, ਢਾਈ ਢਾਈ ਸੌ ਰੁਪਈਆਂ ਦੇ ਨੇ ਇਹ ਸਾਰੇ ਛੋਟੇ ਬੱਚਿਆਂ ਦੇ ਨੇ ਕੱਪੜੇ ਇਹਨਾਂ ਕੋਲ, ਬਾਈ ਹੋਣੀਆਂ ਕੋਲ ਹੈ ਨਾ। ਅਤੇ ਆ ਕੁਛ ਕੁੜਤੇ ਵਗੈਰਾ ਵੀ ਹੈਗੇ ਨੇ, ਨਾਈਟ ਸੂਟ ਆ ਗਏ ਨਾ। ਕੀ ਕਿੰਨੇ ਤੋਂ ਸਟਾਰਟ ਆ ਬਾਈ ਪ੍ਰਾਈਸ ਸੂਟਾਂ ਦਾ?
इसका हज़ार रुपये से स्टार्टिंग है जी।
ਹਜ਼ਾਰ ਰੁਪਏ ਤੋਂ। ਇਹ ਸਾਰਾ ਵਿੰਟਰ ਵਾਲਾ?
कश्मीर ये जम्मू से आता है ये वाला, और ये वाला लुधियाने से आता है उरला वाला, बाकी जम्मू ये आता है।
ਅੱਛਾ, ਜੰਮੂ ਜੰਮੂ ਸੇ। ਹਾਂਜੀ,
कश्मीरी सूट है बढ़िया, हज़ार से।
ਕਸ਼ਮੀਰੀ ਸੂਟ ਹੈ ਸਾਰੇ, ਸਾਰੇ ਕਸ਼ਮੀਰੀ ਸੂਟ ਨੇ, ਹਜ਼ਾਰ ਹਜ਼ਾਰ ਰੁਪਈਆਂ ਦੇ ਨੇ ਬਾਈ ਹੋਣੀ ਕਹਿੰਦੇ। ਅਤੇ ਹਰੇਕ ਸ਼ੁੱਕਰਵਾਰ ਮੈਂ ਤੁਹਾਨੂੰ ਐਡਰੈਸ ਜਿਹੜਾ ਵੀਡੀਓ ਦੇ ਸ਼ੁਰੂ ਵਿੱਚ ਦੱਸਤਾ, ਅੱਗੇ ਵੀ ਆਪਾਂ ਦੱਸ ਦਿੰਦੇ ਹੁੰਦੇ ਹਾਂ, ਜਾਮਾ ਮਸਜਿਦ ਸੈਕਟਰ ਵੀਹ। ਬਹੁਤ ਸਾਰੇ ਕਮੈਂਟ ਆਉਂਦੇ ਹੁੰਦੇ ਨੇ ਵੀ ਐਡਰੈਸ ਦੱਸੋ, ਤੁਸੀਂ ਧਿਆਨ ਨਾਲ ਵੀਡੀਓ ਸੁਣਿਆ ਕਰੋ, ਵੀਡੀਓ ਦੇ ਸ਼ੁਰੂ ਵਿੱਚ ਐਡਰੈਸ ਹੁੰਦਾ। ਅਤੇ ਆਹ ਸਾਰਾ ਕੰਬਲ ਤੁਸੀਂ ਦੇਖੋ, ਬਹੁਤ ਸਾਰੇ ਕੰਬਲੇ ਕੰਬਲ ਇੱਥੇ ਜਿਹੜੇ ਉਹ ਹੈਗੇ ਨੇ ਹੈ ਨਾ। ਲਓ ਜੀ, ਸੂਟਾਂ ਦੇ ਨਾਲ ਨਾਲ ਕੰਬਲ ਵੀ ਤੁਹਾਨੂੰ ਇੱਥੋਂ ਜਿਹੜੇ ਉਹ ਮਿਲ ਜਾਣਗੇ। ਅਤੇ ਇਸ ਤਰ੍ਹਾਂ ਦੁਕਾਨਾਂ ਸਾਰੀਆਂ ਇੱਥੇ ਲੱਗਦੀਆਂ ਨੇ। ਆਹ ਸਾਰਾ ਗਰਮ ਕੱਪੜਾ ਤੁਸੀਂ ਦੇਖੋ, ਬਹੁਤ ਸਾਰਾ ਗਰਮ ਕੱਪੜਾ ਇੱਥੇ ਜਿਹੜਾ ਉਹ ਆਇਆ ਹੋਇਆ। ਅਤੇ ਕਿਹੜਾ ਕਿਹੜਾ ਕੱਪੜਾ ਬਾਈ ਤੁਹਾਡੇ ਕੋਲ?
ये जे कट पीस में है पचास रुपये मीटर।
ਅੱਛਾ, ਪੰਜਾਹ ਰੁਪਏ ਮੀਟਰ, ਠੀਕ ਹੈ, ਕੋਈ ਮਰਜ਼ੀ ਲਓ, ਪੰਜਾਹ ਰੁਪਏ ਮੀਟਰ।
हाँ जी। हाँ जी, जौन सा मर्जी वो लो, पचास रुपये मीटर।
ਬਾਈ ਕਹਿੰਦੇ ਬੋਡੀ ਦਿਖਾ ਦਿਓ। ਜਿਮ जाते हो भाई?
हाँ जी, जिम जाता हूँ।
अच्छा, मॉर्निंग टाइम।
हाँ जी।
अच्छा, कितना टाइम लाते हो जिम में?
जिम में अभी डेढ़ महीना हो चुका।
ਡੇਢ ਮਹੀਨਾ, ਠੀਕ ਹੈ ਠੀਕ ਹੈ। ਬਾਈ ਜਿਮ ਲਾਉਂਦਾ ਬਾਈ। ਇਹ ਕੱਟ ਪੀਸ ਨੇ ਬਾਈ ਕੋਲ, ਤੇ ਬਹੁਤ ਸਾਰੇ ਕੱਟ ਪੀਸ ਨੇ ਇਹਨਾਂ ਕੋਲ, ਤੁਸੀਂ ਆ ਕੇ ਜਿਹੜੇ ਉਹ ਲੈ ਕੇ ਜਾ ਸਕਦੇ ਹੋ। ਤੇ ਇੱਧਰ ਵੀ ਸਾਰੇ ਸੂਟ ਇੱਥੇ ਜਿਹੜੇ ਉਹ ਲਾਏ ਹੋਏ ਨੇ, ਬਹੁਤ ਸਾਰਾ ਕੱਪੜਾ ਹੈ ਨਾ ਇੱਥੇ, ਹਰੇਕ ਤਰੀਕੇ ਦਾ ਕੱਪੜਾ ਤੁਹਾਨੂੰ ਸਿਆਲਾਂ ਵਾਲਾ ਸਾਰਾ ਮਿਲ ਜੂਗਾ। ਪਾਰਟੀ ਵੀਅਰ ਸੂਟ ਹੋ ਗਏ, ਮੈਰਿਜ ਵਾਸਤੇ ਜਿਹੜੇ ਉਹ ਸੂਟ ਹੋ ਗਏ, ਤੁਸੀਂ ਇੱਥੋਂ ਜਿਹੜੇ ਉਹ ਆ ਕੇ ਲੈ ਕੇ ਜਾ ਸਕਦੇ ਹੋ। ਅਤੇ ਇੱਧਰ ਬਾਈ ਹੁਣੀਆਂ ਤੋਂ ਪ੍ਰਾਈਜ਼ ਵਗੈਰਾ ਵੀ ਆਪਾਂ ਜਿਹੜੇ ਉਹ ਪਤਾ ਕਰਦੇ ਹਾਂ ਹੈ ਨਾ, ਪ੍ਰਾਈਜ਼ ਵਗੈਰਾ ਵੀ ਜਿਹੜੇ ਪੁੱਛਦੇ ਹਾਂ। ਆਹ ਚਿਕਨ ਵਾਲੇ ਸੂਟ ਵੀ ਤੁਹਾਨੂੰ ਸਾਰੇ ਇੱਥੋਂ ਜਿਹੜੇ ਉਹ ਮਿਲ ਜਾਣਗੇ। ਅਤੇ ਤੁਹਾਨੂੰ ਇੱਥੇ ਨਾ ਮਾਰਕੀਟ ਦੇ ਵਿੱਚ ਸਾਰੇ ਆਹ ਚਿਕਨ ਦੇ ਸੂਟ ਜਿਹੜੇ ਉਹ ਮਿਲ ਜਾਣਗੇ। ਚਿਕਨ ਦਾ ਕੱਪੜਾ ਬਹੁਤ ਜ਼ਿਆਦਾ ਇੱਥੇ, ਤੁਸੀਂ ਇੱਥੋਂ ਚਿਕਨ ਦਾ ਕੱਪੜਾ ਵੀ ਜਿਹੜਾ ਉਹ ਲੈ ਕੇ ਜਾ ਸਕਦੇ ਹੋ। ਅਤੇ ਅੱਗੇ ਵੀ ਆਪਾਂ ਪਹਿਲਾਂ ਤੁਹਾਨੂੰ ਕਾਫੀ ਵਾਰ ਜਿਹੜਾ ਉਹ ਦਿਖਾਇਆ ਹੈ ਨਾ, ਇਹ ਮਾਰਕੀਟ ਦੇ ਵਿੱਚੋਂ ਹਰੇਕ ਤਰੀਕੇ ਦੇ ਸੂਟ ਤੁਹਾਨੂੰ ਜਿਹੜੇ ਮਿਲ ਜਾਣਗੇ। ਆ ਸਾਰੇ ਕੁਛ ਪਾਰਟੀ ਵੀਅਰ ਇੱਥੇ ਸੂਟ ਜਿਹੜੇ ਉਹ ਹੈਗੇ ਨੇ। ਕੌਣ ਕੌਣ ਸੇ ਸੂਟ ਹੈ ਬਾਈ?
ये आए हैं जॉर्जेट के सूट आए हमारे पास नवा, ढाई सौ रुपये से स्टार्टिंग है, ढाई सौ रुपये मीटर मिलेंगे ये।
आपके पास? अच्छा जी। अच्छा जी, ये वाला।
जी।
हाँ जी, हाँ जी। और और कौन सा कौन सा है?
और एक ही आए देखो, ये ढाई सौ रुपये की शर्ट मिलेगी, ये सौ रुपये मीटर है कॉटन सब।
अच्छा जी। अच्छा अच्छा, ठीक है ठीक है। वो चिकन।
और ये दुपट्टे मिल जाएंगे वाइट यहाँ पे डाइबल।
ये डाइवल वैरायटी है, डाइवल है ये, ये डाइवल जी, ये डाइवल है।
अच्छा, डाई वाला है।
आप इसको साढ़े तीन सौ, चार सौ, पाँच सौ रुपये मीटर है दुकानों पे।
हाँ जी।
हमारे यहाँ पे आपको ढाई सौ रुपये मीटर मिलेगी। और गंजा है, चिनोन है, शिफॉन है, करेब के ऊपर वर्क है ये ये वैरायटियाँ होती है इनमें ये जी।
अच्छा जी। हाँ जी। हाँ जी।
और जी ये ये चिनोन का दुपट्टा सिर्फ ढाई सौ रुपये का आएगा ये वाला।
अच्छा जी।
ये कुर्ती आएगी ढाई सौ रुपये आएगी, चिनोन वर्क के ऊपर आएगी ये।
हाँ जी।
और ये आएगी ये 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 फॉक्स जॉर्जेट डाइवल जो होती है ना, ये ये भी ढाई सौ रुपये मीटर है।
हाँ जी। ठीक है जी।
और ये प्लेन डाइवल वैरायटी है, कोई भी ले लीजिए आप ये।
हाँ जी।
इसमें डेढ़ सौ, दो सौ, सौ, ये मिक्स प्राइस होते हैं।
अच्छा जी।
सौ रुपये मीटर भी है, डेढ़ सौ भी है, दो सौ भी है। करेब डेढ़ सौ रुपये मीटर है।
हाँ जी।
और जी जॉर्जेट सौ रुपये मीटर है, डाइवल जो होती है जी।
हाँ जी।
चवालीस छियालीस का पना होता है।
हाँ जी। हाँ जी।
एक ये होते हैं ये जेकार्ड, ये इसको बोलते हैं जेकार्ड पेवर डाइवल जो होती है, ये भी एक सौ पच्चीस रुपये मीटर मिलेगी आपकी।
अच्छा जी। हाँ जी।
चुन्नी श्री राम बूटी जो होती है ना, चुन्नी पाँच सौ वाली यहाँ पे ढाई सौ की है, इसको बोलते हैं श्री राम बूटी।
अच्छा जी। ठीक है जी।
ये डाइवल होती है, ये पेवर उसके ऊपर होती है, शिफॉन के ऊपर होती है जी है।
हाँ जी। हाँ जी।
और ये ये वन फिफ्टी की है, डेढ़ सौ रुपये की है, ये भी शिफॉन के ऊपर है। ये ये प्योर है, ये सेमी है, ठीक है।
ठीक है जी। ठीक है जी। हाँ जी।
और ये चिनोन है, ये सौ की है, ये ये आर्टिफिशियल चिनोन है ये।
हाँ जी।
और ये चुन्नी आएगी, ये ढाई ढाई सौ रुपये की है, प्योर में चिनोन के ऊपर डाइवल है ये भी।
ठीक है जी। हाँ जी।
एक ये साढ़े तीन सौ रुपये की आएगी ये ये प्योर में है ये भी।
हाँ जी। ठीक है जी।
ये चिनोन के ऊपर आएगी, सेल्फ के ऊपर, चिनोन सेल्फ के ऊपर।
हाँ जी।
ये साढ़े तीन सौ की चुन्नी आएगी ढाई मीटर की।
हाँ जी।
और ये सिंपल बॉर्डर वाली आएगी चुन्नी, ये ढाई ये ढाई सौ रुपये की आएगी ये।
हाँ जी। हाँ जी।
ये प्योर डाइवल चीज़ आएगी। और वेलवेट आई है विंटर कलेक्शन, विंटर कलेक्शन ये आपको मिलेगी दो सौ रुपये मीटर।
अच्छा जी। अच्छा जी।
कहीं भी घूम लो, ढाई सौ तीन सौ का भाव है इसका ये जी।
हाँ जी।
कोटा डोरिया सौ रुपये का दुपट्टा आएगा, कोटा डोरिया का।
हाँ जी।
नेट का दुपट्टा डेढ़ सौ का आएगा। और ये कोटा का डेढ़ सौ का आएगा ये वाला। ये सौ का है, ये डेढ़ सौ का है, या ये मिक्स वाला है, ये कॉटन वाला है, ठीक है।
ठीक है जी। हाँ जी। ठीक है जी। हाँ जी।
और ये और गंजा टिश्यू है, ये दो सौ रुपये का दुपट्टा आएगा ढाई मीटर का, और गंजा टिश्यू।
ठीक है जी।
ये कोट राइस, ये है वेलवेट कोट राइस, वेलवेट कोट राइस, ये इसके कलर हैं सारे ये।
हाँ जी। वेलवेट कटरा जी। हाँ जी।
ये सिर्फ डेढ़ सौ रुपये मीटर है, ये ढाई सौ रुपये मीटर है।
ठीक है जी।
एक आए आजकल एक कपड़ा चल रहा है रशियन सिल्क, रशियन सिल्क कपड़ा होता है ये, इसका साठ इंच पड़ा होता है बड़े रस का ये।
अच्छा जी। हाँ जी। हाँ जी।
ये आप कहीं भी लो, कम से कम तीन सौ चार सौ रुपये मीटर है, रशियन सिल्क है ये, डबल टून बोलते हैं इसको जी।
हाँ जी। अच्छा जी।
ये आपको मिलेगा डेढ़ सौ रुपये मीटर, तीन साढ़े तीन मीटर में सूट हो जाता है ये, बड़ा रस है ये।
हाँ जी, डेढ़ सौ रुपये में। ठीक है जी। हाँ जी।
उपाड़ा हमारे पे अस्सी रुपये मीटर मिलेगा।
हाँ जी।
और नेचुरल करीब डेढ़ सौ रुपये मीटर मिलेगी जो प्योर वाली, नेचुरल, वो डेढ़ सौ है, उपाड़ा सौ भी है, अस्सी भी है जी।
ਹਾਂਜੀ। ਹਾਂਜੀ।
ठीक है, आज के लिए इतना ही काफ़ी। हमारा नंबर है eight four four nine three nine five three five three five three five seven जी।
ਠੀਕ ਹੈ ਜੀ।
राजू भाई कपड़े वाले, स्टॉल ये बीस सेक्टर चंडीगढ़ जामा मस्जिद के पास लगता है ये मंडी। आपको कभी भी ऑनलाइन वगैरह कुछ करवाना हो, ऑनलाइन कुछ मंगाना हो तो हमारा नंबर, कॉन्टैक्ट नंबर है eight four four nine three nine five three five seven, Raju भाई कपड़े वाले जी।
ਹਾਂਜੀ।
आप कॉन्टैक्ट में भी कॉन्टैक्ट भी कर सकते हैं जी। उधर एक हमारे पे वेल आई है, डबल अरस की आई है, रियोन, वो देखो लिए ना, वाइट ब्लू वगैरह मस्टर्ड वगैरह, वो उधर में दिखाओ जूम करके, वो वहाँ पे सौ रुपये मीटर है, डेढ़ सौ दो सौ का भाव है।
ਹਾਂਜੀ। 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 ਅੱਛਾ ਜੀ।
ठीक है, ओके, आज के लिए इतने ही गाइस। कोई भी आपको अगर सामान चाहिए हमारे से कॉन्टेक्ट कॉन्टैक्ट कर सकते हैं आप।
ਠੀਕ ਹੈ ਜੀ। ਲਓ ਜੀ, ਰਾਜੂ ਬਾਈ ਕੱਪੜੇ ਵਾਲਾ ਤੇ ਬਾਈ ਸੀਗਾ, ਸਾਰੀ ਬਾਈ ਨੇ ਇਨਫੋਰਮੇਸ਼ਨ ਆਪਾਂ ਨੂੰ ਦਿੱਤੀ ਆ, ਨੰਬਰ ਵੀ ਬਾਈ ਨੇ ਦੇਤਾ ਹਨਾ। ਜੇ ਤੁਸੀਂ ਕੁਛ ਸੂਟ ਵਗੈਰਾ ਲੈਣਾ ਇੱਥੋਂ ਤੁਸੀਂ ਉਹ ਲੈ ਸਕਦੇ ਹੋ। ਸਾਰਾ ਬਾਈ ਨੇ ਦੱਸੇ ਦਿੱਤੇ ਪ੍ਰਾਈਸ ਵਗੈਰਾ ਹਨਾ ਵੀ ਕਿੰਨਾ ਪ੍ਰਾਈਸ ਆ ਜਿਹੜਾ। ਤੇ ਆਹ ਸਾਰਾ ਇੱਥੇ ਸਿਆਲਾਂ ਵਾਲਾ ਕੱਪੜਾ ਤੁਹਾਨੂੰ ਜਿਹੜਾ ਉਹ ਮਿਲੂਗਾ ਇਹਦੇ ਮਾਰਕੀਟ ਦੇ ਵਿੱਚ। ਹੁਣ ਸਾਰਾ ਸਿਆਲਾਂ ਵਾਲੇ ਸੂਟ ਆ ਗਏ, ਮੋਟਾ ਕੱਪੜਾ ਜਿਹੜਾ ਉਹ ਆ ਗਿਆ ਹਨਾ, ਗਰਮ ਸਿਆਲਾਂ ਵਾਲਾ ਕੱਪੜਾ। ਬਹੁਤ ਵੱਡੀਆਂ ਵੱਡੀਆਂ ਦੁਕਾਨਾਂ ਇੱਥੇ ਜਿਹੜੀਆਂ ਉਹ ਲੱਗਦੀਆਂ ਨੇ ਮਾਰਕੀਟ ਦੇ ਵਿੱਚ, ਆ ਕੇ ਤੁਸੀਂ ਜਿਹੜੇ ਇੱਥੋਂ ਕੱਪੜਾ ਲੈ ਕੇ ਜਾ ਸਕਦੇ ਹੋ। ਅੱਜ ਆਪਾਂ ਪ੍ਰਾਈਸ ਤੁਹਾਨੂੰ ਸਾਰੇ ਹਨਾ ਦੱਸਤੇ ਵੀ ਕਿੰਨੇ ਪ੍ਰਾਈਸ ਦੇ ਵਿੱਚ ਤੁਹਾਨੂੰ ਜਿਹੜਾ ਇੱਥੋਂ ਸੂਟ ਜਿਹੜੇ ਉਹ ਮਿਲਣਗੇ। ਤੇ ਜਿਵੇਂ ਪਿੱਛੇ ਬਾਈ ਹੋਣੀਆਂ ਨੇ ਨੰਬਰ ਵੀ ਜਿਹੜਾ ਉਹ ਬੋਲਤਾ ਹਨਾ। ਬਾਕੀ ਇਹ ਕੰਬਲ ਤੁਹਾਨੂੰ ਪਹਿਲਾਂ ਵੀ ਆਪਾਂ ਦਿਖਾਏ ਨੇ, ਇੱਥੋਂ ਕੰਬਲ ਵੀ ਬਹੁਤ ਸਾਰੇ ਜਿਹੜੇ ਉਹ ਮਿਲ ਜਾਂਦੇ ਨੇ ਮਾਰਕੀਟ ਦੇ ਵਿੱਚੋਂ। ਆ ਸਾਰੇ ਪਾਰਟੀ ਵੀਅਰ ਸੂਟ ਹੋ ਗਏ ਹਨਾ, ਇਸ ਤਰ੍ਹਾਂ ਦੀਆਂ ਚੀਜ਼ਾਂ ਸਾਰੀਆਂ ਮਿਲ ਜਾਣਗੀਆਂ। ਹਰੇਕ ਤਰੀਕੇ ਦਾ ਨਵਾਂ ਕੱਪੜਾ, ਨਵੇਂ ਟ੍ਰੈਂਡ ਦਾ ਟ੍ਰੈਂਡ ਦਾ ਕੱਪੜਾ ਹਨਾ, ਲਹਿੰਗੇ ਵਗੈਰਾ ਬਣਾਉਣ ਵਾਸਤੇ ਸਾਰਾ ਇੱਥੋਂ ਜਿਹੜਾ ਉਹ ਮਿਲ ਜਾਂਦਾ। ਤੇ ਆਹ ਵੀ ਇੱਥੇ ਕੁਛ ਬਾਈ ਹੁਣੀਆਂ ਕੋਲ ਸ਼ਾਲ ਵਗੈਰਾ ਉਹ ਹੈਗੇ ਨੇ। ਕੀ ਕੀ ਹੁੰਦਾ ਬਾਈ ਤੁਹਾਡੇ ਕੋਲ?
ਆਪਣੇ ਕੋਲੋਂ ਜੀ ਸੂਟ ਹੁੰਦੇ ਨੇ ਕਸ਼ਮੀਰੀ ਕੰਨੇ ਦੀ ਕਢਾਈ ਵਾਲੇ, ਪਿਓਰ ਵੂਲਨ 'ਚ ਵੀ ਹੈਗੇ।
ਠੀਕ, ਅੱਛਾ ਜੀ।
ਸੱਤ ਸੌ ਰੁਪਏ ਤੋਂ ਸਟਾਰਟਿੰਗ ਹੈ ਜੀ।
ਤੇ ਹਾਂਜੀ,
ਹਾਂ, ਉਧਰ ਆ ਲੱਗੇ ਪਏ ਤੁਰਕੀ ਤੋਂ।
ਠੀਕ ਹੈ, ਸੱਤ ਸੌ ਰੁਪਈਆ ਤੋਂ ਸਟਾਰਟਿੰਗ ਹੈ ਬਾਈ ਕਹਿੰਦਾ ਹਨਾ। ਤੇ ਇੱਥੇ ਸਾਰੇ ਇਹਨਾਂ ਨੇ ਸੂਟ ਜਿਹੜੇ ਉਹ ਲਾਏ ਹੋਏ ਨੇ, ਕਸ਼ਮੀਰੀ ਸੂਟ ਹੋ ਗਏ ਜਿਵੇਂ। ਤੇ ਆਹ ਸਾਰੇ ਕਸ਼ਮੀਰੀ ਸੂਟ, ਕਸ਼ਮੀਰੀ ਸੂਟ ਹੈ ਬਾਈ।
हाँ जी।
ਕਿੰਨੇ ਕੀ ਪ੍ਰਾਈਸ ਆ, ਕਿੰਨਾ ਪ੍ਰਾਈਸ ਆ ਇਹਨਾਂ ਦਾ?
हाँ जी, ये हज़ार रुपये का आएगा।
ਹਜ਼ਾਰ ਦਾ।
हाँ जी,
ਅੱਛਾ, ਕਿਹੜਾ ਕੱਪੜਾ ਹੁੰਦਾ ਇਹ?
ये पश्मीना होता है।
ਅੱਛਾ, ਪਸ਼ਮੀਨਾ ਹੋਤਾ ਹੈ।
जी जी, ये क्वालिटी अच्छी होती है। हमारे पास हज़ार रुपये का सेल में बेचते हैं वैसे।
ਹਾਂਜੀ ਹਾਂਜੀ
ये बारह सौ, साढ़े बारह सौ, तेरह सौ रुपये में वैसे सेल्स करते हैं अलग, लेकिन यहाँ पे सेल लगाते हैं ना शुक्रवार बाज़ार में, तो हज़ार रुपये में सेल करते हैं।
ਹਾਂਜੀ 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 ਹਜ਼ਾਰ ਰੁਪਏ में ਸੇਲ ਕਰਦੇ।
जी, प्योर अच्छी क्वालिटी आएगी हमारे पास अच्छी।
ਹਾਂਜੀ,
ये देखो डिज़ाइन क्वालिटी एक से एक प्योर में आएगी।
ठीक है जी।
हाँ, सब हज़ार रुपये में कर रखा है हमने, सेल लगाई हुई है ना इधर।
अच्छा अच्छा
जी, वो शाल आएगी पाँच सौ में दो।
अच्छा, वो शाल
हाँ जी, वो शाल आएगी, बढ़िया मंदी शाल बेचते हैं यहाँ पे।
देखते हैं, आ जाओ।
देखो ये देखो, ये हमारे पास अगर किसी को होलसेल में चाहिए तो हम पाँच सौ रुपये में दो दे देते हैं।
ਅੱਛਾ।
वैसे रिटेल में भी आपको पाँच सौ में दो ही देंगे।
ਅੱਛਾ, ਠੀਕ ਹੈ, ਆਫਰ ਲਗਾ ਦੀ ਆਪਨੇ।
हाँ जी, ये ऑफर है आपके लिए सिर्फ आज शुक्र बाजार का ऑफर है ये।
ਹਾਂਜੀ ਹਾਂਜੀ। ਅੱਛਾ ਜੀ, ਠੀਕ ਹੈ ਜੀ, ਠੀਕ ਹੈ।
हाँ जी।
ਲਓ ਜੀ, ਇਸ ਤਰ੍ਹਾਂ ਤੁਸੀਂ ਇੱਥੋਂ ਕਸ਼ਮੀਰੀ ਸੂਟ, ਸ਼ਾਲ ਵਗੈਰਾ ਹਨਾ ਲੈ ਕੇ ਜਾ ਸਕਦੇ ਹੋ, ਜਿਵੇਂ ਆ ਬਾਈ ਹੁਣੀਆਂ ਨੂੰ ਆਪਾਂ ਤੁਹਾਨੂੰ ਦਿਖਾਇਆ। ਹਰੇਕ ਸ਼ੁੱਕਰਵਾਰ ਲਗਾਤੇ ਹੋ ਬਾਈ ਆਪ?
हाँ जी, हर शुक्रवार लगाते हैं।
ਠੀਕ
नंबर ले नोट कर लो, double eight zero three nine three two five eight nine, इस नंबर पे कांटेक्ट कर सकते हो आप।
ਠੀਕ ਹੈ ਜੀ। ਹਾਂਜੀ, ਇਹ ਬਾਈ ਹੁਣੀਆਂ ਦਾ ਨੰਬਰ ਹੈ ਤੇ ਬਾਈ ਹੁਣੀਆਂ ਨਾਲ ਤੁਸੀਂ ਕੰਟੈਕਟ ਕਰ ਸਕਦੇ ਹੋ। ਧੰਨਵਾਦ ਵੀਰੇ ਦਾ ਬਹੁਤ ਬਹੁਤ। ਤੇ ਤੁਹਾਨੂੰ ਦੱਸਤਾ ਆਪਾਂ ਨੰਬਰ ਵਗੈਰਾ, ਤੁਸੀਂ ਵੀਡੀਓ ਤੇ ਕਮੈਂਟ ਬਹੁਤ ਵਾਰ ਕਰਦੇ ਹੁੰਦੇ ਹੋ ਹਨਾ ਵੀ ਨੰਬਰ ਦੇ ਦਿਓ ਹਨਾ ਸਾਨੂੰ, ਤੇ ਨੰਬਰ ਵੀ ਆਪਾਂ ਤੁਹਾਨੂੰ ਇਸ ਵਾਰ ਦੱਸਤੇ ਵੀਡੀਓ ਦੇ ਵਿੱਚ, ਕੰਟੈਕਟ ਕਰਕੇ ਤੁਸੀਂ ਕੱਪੜਾ ਸਾਰਾ ਇਹ ਲੈ ਸਕਦੇ ਹੋ। ਹਾਂਜੀ, ਅੱਜ ਦੀ ਵੀਡੀਓ ਦੇ ਵਿੱਚ ਆਪਾਂ ਤੁਹਾਨੂੰ ਦਿਖਾਈ ਹੈ ਚੰਡੀਗੜ੍ਹ ਸ਼ਹਿਰ ਦੀ ਸ਼ੁੱਕਰਵਾਰ ਸੇਲ। ਸੋ ਇਹ ਵੀਡੀਓ ਨੂੰ ਅੱਜ ਦੀ ਨੂੰ ਆਪਾਂ ਇੱਥੇ ਐਂਡ ਕਰਦੇ ਹਾਂ। ਤੇ ਪਿਛਲੇ ਹਫਤੇ ਕੁਝ ਦਿਨ ਆਪਾਂ ਵੀਡੀਓ ਨਹੀਂ ਪਾਈਆਂ ਹੈਗੀਆਂ, ਪੰਜ ਛੇ ਦਿਨ, ਕਿਉਂਕਿ ਘਰ ਦੇ ਵਿੱਚ ਫੰਕਸ਼ਨ ਸੀਗਾ ਉਸ ਕਰਕੇ। ਤੇ ਹੁਣ ਅੱਗੇ ਵਾਂਗ ਰੈਗੂਲਰ ਜਿਹੜੀਆਂ ਵੀਡੀਓਜ਼ ਆਇਆ ਕਰਨਗੀਆਂ ਸ਼ਾਮ ਦੇ ਪੰਜ ਵਜੇ। ਸੋ ਇਹ ਵੀਡੀਓ ਨੂੰ ਆਪਾਂ ਇੱਥੇ ਐਂਡ ਕਰਦੇ ਹਾਂ। ਵੀਡੀਓ ਨੂੰ ਲਾਈਕ ਕਰਿਓ, ਸ਼ੇਅਰ ਕਰਿਓ ਤੇ ਆਪਣੇ ਚੈਨਲ ਨੂੰ ਸਬਸਕ੍ਰਾਈਬ ਕਰਿਓ। ਮਿਲਦੇ ਹਾਂ ਅਗਲੀ ਵੀਡੀਓ ਦੇ ਵਿੱਚ। ਉਰੇ ਤੱਕ ਆਪਣੀ ਵੀਡੀਓ ਦੇਖਣ ਲਈ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਜੀ।